ਗੁਆਂਢੀ ਸੂਬੇ haryana ਦਾ, ਜਿਸ ਨੂੰ ਕਿ ਸੋਕਾ ਪ੍ਰਭਾਵਿਤ ਇਲਾਕਾ ਐਲਾਨ ਦਿੱਤਾ ਗਿਆ। haryana ਦੇ ਮੁੱਖ ਮੰਤਰੀ bhupinder singh hooda ਨੇ ਇਹ ਐਲਾਨ ਕੀਤਾ। haryana ਦੇ ਵਿੱਚ ਵੀ ਕਾਫੀ ਘੱਟ ਬਾਰਿਸ਼ ਇਸ ਵਾਰ ਹੋਈ ਹੈ। ਪੰਜਾਬ ਦੇ ਕਿਸਾਨ ਵੀ ਇਹ ਗੱਲ ਮੰਗ ਕਰਦੇ ਰਹੇ ਨੇ ਕਿ ਪੰਜਾਬ ਨੂੰ ਸੋਕਾ ਪ੍ਰਭਾਵਿਤ ਐਲਾਨਿਆ ਜਾਏ ਤੇ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਏ, ਪਰ haryana ਦੇ ਕਿਸਾਨਾਂ ਨੂੰ ਜ਼ਰੂਰ ਲਾਭ ਮਿਲ ਸਕਦਾ ਹੈ ਕਿਉਂਕਿ haryana ਨੂੰ ਸੋਕਾ ਪ੍ਰਭਾਵਿਤ ਐਲਾਨਿਆ ਗਿਆ ਹੈ। ਪੂਰੇ ਉੱਤਰ ਭਾਰਤ ਦੇ ਵਿੱਚ ਇਸ ਵਾਰ ਇੰਦਰਦੇਵ ਮਿਹਰਬਾਨ ਨਹੀਂ ਹੋਏ ਸੀ। ਕਾਫੀ ਪਿਛਲੇ ਸਾਲਾਂ ਦੇ ਨਾਲੋਂ ਕਾਫੀ ਜ਼ਿਆਦਾ ਘੱਟ ਮੀਂਹ ਇਸ ਵਾਰ ਪਿਆ ਹੈ ਤੇ haryana ਦੇ ਮੁੱਖ ਮੰਤਰੀ bhupinder singh hooda ਨੇ haryana ਨੂੰ ਸੋਕਾ ਪ੍ਰਭਾਵਿਤ ਐਲਾਨ ਦਿੱਤਾ ਹੈ। ਇਸ ਦੇ ਨਾਲ ਫਾਇਦਾ ਹੋ ਸਕਦਾ ਹੈ ਕਿਸਾਨਾਂ ਨੂੰ। ਪੰਜਾਬ ਦੇ ਵਿੱਚ ਵੀ ਬਾਰਿਸ਼ ਘੱਟ ਹੋਣ ਦੇ ਨਾਲ ਫਸਲਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਸੀ। ਝੋਨੇ ਦੀ ਫਸਲ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਸੀ ਕਿਉਂਕਿ ਬਾਰਿਸ਼ ਨਾ ਹੋਣ ਕਰਕੇ ਬਿਜਲੀ ਦੀ ਸਮੱਸਿਆ ਵੀ ਕਾਫੀ ਜ਼ਿਆਦਾ ਆਈ, ਜਿਸ ਲਈ ਕਿਸਾਨਾਂ ਨੂੰ ਮਹਿੰਗੇ ਭਾਅ ਦਾ ਡੀਜ਼ਲ ਫੂਕਣਾ ਪਿਆ ਜਨਰੇਟਰਾਂ ਦੇ ਲਈ। ਪੰਜਾਬ ਦੇ ਕਿਸਾਨਾਂ ਨੂੰ ਸ਼ਾਇਦ ਇਸ ਦਾ ਲਾਹਾ ਉਹਨਾਂ ਨਾ ਮਿਲ ਸਕੇ, ਪਰ haryana ਦੇ ਕਿਸਾਨਾਂ ਨੂੰ ਜ਼ਰੂਰ ਮਿਲੇਗਾ ਕਿਉਂਕਿ haryana ਨੂੰ CM Hooda ਨੇ ਸੋਕਾ ਪ੍ਰਭਾਵਿਤ ਇਲਾਕਾ ਐਲਾਨ ਦਿੱਤਾ ਹੈ। ਹੋਰ ਜਾਣਕਾਰੀ ਦੇ ਰਹੇ ਨੇ ਸਾਡੇ ਸਹਿਯੋਗੀ ਨਪਿੰਦਰ ਸਿੰਘ ਬਰਾੜ। ਨਪਿੰਦਰ, ਸੋਕਾ ਐਲਾਨ ਦਿੱਤਾ haryana ਦੇ ਵਿੱਚ, ਕੀ ਫਾਇਦਾ ਕਿਸਾਨਾਂ ਨੂੰ ਹੋਏਗਾ ਜਾਂ haryana ਦੇ ਲੋਕਾਂ ਨੂੰ ਹੋਏਗਾ?
ਨਦੀ ਬਿਲਕੁਲ ਮੁੱਖ ਮੰਤਰੀ haryana ਨੇ ਐਲਾਨ ਕਰ ਦਿੱਤਾ ਹੈ, ਸੋਕਾ ਪ੍ਰਭਾਵਿਤ ਰਾਜ ਘੋਸ਼ਿਤ ਕਰ ਦਿੱਤਾ ਹੈ haryana ਨੂੰ, ਔਰ ਕੇਂਦਰ ਨੂੰ ਜਿਹੜਾ ਪੱਤਰ ਲਿਖ ਕੇ ਮੰਗ ਕੀਤੀ ਗਈ ਹੈ, ਚਾਰ ਹਜ਼ਾਰ ਅੱਠ ਸੌ ਉਨੱਤੀ ਕਰੋੜ ਦੀ ਮਦਦ ਦੀ ਮੰਗ ਕੀਤੀ ਗਈ ਹੈ ਇਹਨਾਂ ਕਿਸਾਨਾਂ ਦੇ ਲਈ, ਤਾਂ ਕਿ ਜਿਹੜੇ ਕਿਸਾਨਾਂ ਦੀ ਫਸਲ ਦਾ ਨੁਕਸਾਨ ਹੋਇਆ, ਕਿਉਂਕਿ ਇਸ ਵਾਰ ਬਾਰਿਸ਼ ਬਹੁਤ ਘੱਟ ਹੋਈ ਹੈ, ਇਸ ਦੇ ਚੱਲਦੇ ਹੀ ਜਿਹੜਾ haryana ਸਰਕਾਰ ਨੇ ਫੈਸਲਾ ਲਿਆ। ਔਰ ਜਿਸ ਤਰ੍ਹਾਂ ਮੁੱਖ ਮੰਤਰੀ ਨੇ ਕਿਹਾ ਹੈ ਕਿ ਚਾਰ ਹਜ਼ਾਰ ਦੇ ਹਿਸਾਬ ਨਾਲ ਜਾਂ ਪੈਂਤੀ ਸੌ, ਚਾਰ ਹਜ਼ਾਰ ਅਲੱਗ-ਅਲੱਗ ਰੱਖਿਆ ਹੈ ਕਿ ਕਿਸ ਦਾ ਕਿੰਨਾ ਨੁਕਸਾਨ ਹੋਇਆ, ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਮੁਆਵਜ਼ਾ ਦਿੱਤਾ ਜਾਏਗਾ ਕਿਸਾਨਾਂ ਨੂੰ, ਤਾਂ ਕਿ ਕਿਸਾਨਾਂ ਨੂੰ ਥੋੜ੍ਹੀ ਬਹੁਤ ਰਾਹਤ ਮਿਲ ਸਕੇ, ਜਿਨ੍ਹਾਂ ਕਿਸਾਨਾਂ ਦਾ ਕਾਫੀ ਨੁਕਸਾਨ ਹੋਇਆ, ਫਸਲ ਬਹੁਤ ਨੁਕਸਾਨ ਹੋਇਆ ਇਸ ਵਾਰ। ਇਸ ਦੇ ਕਰਕੇ ਜਿਹੜਾ ਕਿਉਂਕਿ ਕਿਸਾਨ ਹਰਿਆਣੇ ਦੀ ਵੀ ਜਿਹੜੀ ਮੇਨ ਜਿਹੜਾ ਜੜ ਹੈ ਕਿਸਾਨ ਹੈ, ਹਰਿਆਣਾ ਦੇ ਵਿੱਚ ਵੀ ਜਿਹੜਾ ਮੁੱਖ ਕਿੱਤਾ ਕੀਤੀ ਹੈ, ਇਸ ਦੇ ਲਈ ਜਿਹੜਾ haryana ਸਰਕਾਰ ਨੇ ਐਲਾਨ ਕੀਤਾ ਹੈ। ਨਵਦੀਪ
ਨਪਿੰਦਰ, ਕੇਂਦਰ ਤੋਂ ਵੀ ਕਿਸੇ ਮੁਆਵਜ਼ੇ ਦੀ ਮੰਗ ਜਾਂ ਫਿਰ ਇਹ ਸਿਰਫ haryana ਸਰਕਾਰ ਦੇਗੀ?
ਨਵਦੀਪ ਕੇਂਦਰ ਤੋਂ ਮੰਗ ਕੀਤੀ ਗਈ ਹੈ।
ਜੀ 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 ਹੂੰ
ਬਿਲਕੁਲ ਕੇਂਦਰ ਨੂੰ ਜਿਹੜਾ ਪੱਤਰ ਲਿਖ ਕੇ ਭੇਜਿਆ ਗਿਆ ਹੈ ਕਿ ਕੇਂਦਰ ਦੇਵੇ ਚਾਰ ਹਜ਼ਾਰ ਅੱਠ ਸੌ ਉਨੱਤੀ ਕਰੋੜ ਦੀ, ਔਰ ਅਗਰ ਕੇਂਦਰ ਮਦਦ ਦਿੰਦੀ ਹੈ ਤਾਂ ਉਸ ਤੋਂ ਬਾਅਦ ਜਿਹੜਾ ਰਾਹਤ ਮਿਲੇਗੀ।
ਹੂੰ ਕੀ ਸੰਭਾਵਨਾ ਕੀ ਸੰਭਾਵਨਾ ਹੈ ਕਿ ਕੇਂਦਰ ਇਸ ਮੰਗ ਨੂੰ ਮੰਨੇਗੀ, ਕਿਉਂਕਿ ਪੰਜਾਬ ਦੇ ਵਿੱਚ
ਨਵਦੀਪ, ਇਹ ਇੱਕ ਤਾਂ ਕੇਂਦਰ ਸਰਕਾਰ ਤੇ ਨਿਰਭਰ ਕਰਦਾ ਹੈ ਕਿ ਉਹ ਇਹਨਾਂ ਦੀ ਮੰਗ ਨੂੰ ਮੰਨਦੀ ਹੈ ਜਾਂ ਨਹੀਂ, ਪਰ ਫਿਲਹਾਲ ਮੁੱਖ ਮੰਤਰੀ ਨੇ ਜਿਹੜਾ ਕੇਂਦਰ ਦੇ ਪਾਲੇ 'ਚ ਗੇਂਦ ਪਾ ਦਿੱਤੀ ਹੈ ਕਿ ਜਿਹੜੀ ਅਗਰ ਇਨਕਾਰ ਵੀ ਹੁੰਦਾ, ਕਿਉਂਕਿ ਚੋਣਾਂ ਸਿਰ ਤੇ ਨੇ, ਇੱਕ ਦੋ ਦਿਨਾਂ ਤੱਕ ਹੀ ਜਿਹੜਾ ਚੋਣ ਜਾਬਤਾ ਲੱਗ ਸਕਦਾ।
ਜੀ ਹੂੰ
ਇਸ ਤੋਂ ਬਾਅਦ ਜਾਂਦਿਆਂ ਜਾਂਦਿਆਂ ਮੁੱਖ ਮੰਤਰੀ ਨੇ ਜਿਹੜਾ ਕਿਸਾਨਾਂ ਦੀ ਹਮਦਰਦੀ ਲੈਣ ਦੀ ਕੋਸ਼ਿਸ਼ ਕੀਤੀ ਹੈ, ਕਿਸਾਨਾਂ ਦਾ ਉਹ ਦਿਲ ਜਿੱਤਣ ਦੀ ਕੋਸ਼ਿਸ਼ ਕੀਤੀ ਹੈ ਕਿ ਮੁੱਖ ਮੰਤਰੀ ਹੁੱਡਾ ਕਿਸਾਨਾਂ ਦੇ ਲਈ ਜਿਹੜੇ ਯਤਨਸ਼ੀਲ ਨੇ, ਕਿਸਾਨਾਂ ਦਾ ਭਲਾ ਚਾਹੁੰਦੇ ਨੇ।
ਜੀ ਬਿਲਕੁਲ ਜੀ ਜੀ
ਇਹ ਇੱਕ ਜਿਹੜਾ ਕਿ ਇਸ ਨੂੰ ਚੁਣਾਵੀ ਸਟੰਟ ਵੀ ਸਕਦੇ ਹਾਂ, ਕਿਉਂਕਿ ਇਹ ਪੋਸੀਬਲ ਨਹੀਂ ਹੈ ਕਿ ਕਿਉਂਕਿ ਹੁਣ ਤਾਂ ਚੋਣ ਜਾਬਤਾ ਲੱਗ ਗਿਆ ਨਾ, ਪੋਸੀਬਲ ਨਹੀਂ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਕਿਸਾਨਾਂ ਨੂੰ ਇੰਨੀ ਜਲਦੀ ਵੀ ਰਾਹਤ।
ਪਰ ਜਿਹੜਾ haryana ਦੇ ਮੁੱਖ ਮੰਤਰੀ ਨੇ ਜਿਹੜਾ ਇੱਕ ਕੋਸ਼ਿਸ਼ ਕੀਤੀ ਹੈ ਕਿਸਾਨਾਂ ਦੇ ਜਿੱਤਣ ਦੀ ਨੂੰ ਵੀ।
ਜੀ ਜੀ।